ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ। ਥੰਬਨੇਲ ਤੋਂ ਤੁਹਾਨੂੰ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਅਸੀਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਟੌਪਿਕ ਹੈ ਵਾਹਿਗੁਰੂ ਜੀ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੁੱਖ ਕਿਉਂ ਆਉਂਦੇ ਆ ਤੇ ਜਿਹੜੇ ਦੁੱਖ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆਉਣੇ ਕਿਉਂ ਜ਼ਰੂਰੀ ਆ। ਹੁਣ ਤੁਸੀਂ ਇਸ ਟੌਪਿਕ ਤੇ ਕਹੋਗੇ ਕਿ ਕੋਈ ਦੁੱਖ ਕਿਉਂ ਮੰਗੇਗਾ, ਕੋਈ ਕਿਉਂ ਜ਼ਰੂਰੀ ਹੋ ਸਕਦੇ ਆ ਦੁੱਖ? ਵਾਹਿਗੁਰੂ ਜੀ, ਕੋਈ ਵੀ ਇਨਸਾਨ ਦੁੱਖ ਮੰਗਦਾ ਨਹੀਂ ਗਾ ਤੇ ਪਰ ਆਪਾਂ ਨੂੰ ਕਰਮਾਂ ਅਨੁਸਾਰ ਜਿਹੜੇ ਆਪਣੇ ਪਿਛਲੇ ਕਰਮ ਕੀਤੇ ਹੁੰਦੇ ਆ ਜਾਂ ਜੋ ਆਪਾਂ ਇੱਥੇ ਜ਼ਿੰਦਗੀ ਦੇ ਵਿੱਚ ਹੁਣ ਕਰ ਰਹੇ ਹੁੰਦੇ, ਉਸ ਅਨੁਸਾਰ ਆਪਾਂ ਨੂੰ ਦੁੱਖ ਆਉਂਦੇ। ਵਾਹਿਗੁਰੂ ਜੀ, ਕਿਸੇ ਕੋਲ ਕਿੰਨਾ ਵੀ ਪੈਸਾ ਹੈ, ਕਿਸੇ ਕੋਲ ਕਿੰਨਾ ਵੱਡਾ ਅਹੁਦਾ ਹੈ, ਦੁੱਖ ਵਾਹਿਗੁਰੂ ਜੀ ਹਰ ਇੱਕ ਨੂੰ ਆਉਂਦੇ ਆ ਜ਼ਰੂਰ। ਤੁਸੀਂ ਇਹ ਦੇਖਿਆ ਹੋਣਾ ਅਕਸਰ ਜਿਹੜੇ ਲੋਕਾਂ ਕੋਲ ਬਹੁਤ ਜ਼ਿਆਦਾ ਪੈਸਾ ਨਾ, ਉਹਨਾਂ ਨੂੰ ਦੁੱਖ ਬਹੁਤ ਜ਼ਿਆਦਾ ਨੇ, ਕਿਉਂਕਿ ਆਪਾਂ ਨੂੰ ਵਾਹਿਗੁਰੂ ਜੀ ਉਹਨਾਂ ਦੀਆਂ ਗੱਡੀਆਂ ਕਾਰਾਂ ਦਿਸਦੀਆਂ ਨੇ, ਉਹਨਾਂ ਦਾ ਪੈਸਾ ਦਿਸਦਾ, ਪਰ ਉਹਨਾਂ ਨੂੰ ਇੰਨੇ ਜ਼ਿਆਦਾ ਦੁੱਖ ਹੈ ਕਿ ਜਿਵੇਂ ਆਪਾਂ ਰਾਤਾਂ ਦੀ ਨੀਂਦ ਸੌਖੇ ਸੌਂ ਜਾਂਦੇ ਹਾਂ, ਜਾਂ ਉਹਨਾਂ ਦੀ ਰਾਤਾਂ ਦੀ ਨੀਂਦ ਵੀ ਸੌਖੀ ਨਹੀਂ ਆਉਂਦੀ। ਉਹਨਾਂ ਨੂੰ ਕਿੰਨੀਆਂ ਕਿੰਨੀਆਂ ਗੋਲੀਆਂ ਲੈ ਕੇ ਉਹ ਸੌਂਦੇ ਆ ਅਤੇ ਜੋ ਉਹਨਾਂ ਦਾ ਪਰਿਵਾਰਿਕ ਮੋਹ ਪਿਆਰ ਉਹ ਵੀ ਨਹੀਂ ਹੁੰਦਾ ਗਾ। ਅਤੇ ਜੋ ਪਰਿਵਾਰ ਦੇ ਵਿੱਚ ਜਿਵੇਂ ਆਪਾਂ ਦੁੱਖ ਸੁੱਖ ਕਰਦੇ ਹਾਂ, ਹੱਸਦੇ ਖੇਡਦੇ ਹਾਂ, ਉਹ ਕੁਛ ਉਹਨਾਂ ਦਾ ਕੁਛ ਵੀ ਨਹੀਂ ਪਰਿਵਾਰ ਦਾ ਹੁੰਦਾ, ਪਰਿਵਾਰ ਦੇ ਵਿੱਚ ਹੁੰਦਾ। ਤਾਂ ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦੇ ਆ, ਠੀਕ ਹੈ। ਅਤੇ ਇਸ ਤਰ੍ਹਾਂ ਜਿਵੇਂ ਆਪਾਂ ਕਰਮ ਜੋ ਕੀਤੇ ਉਸ ਹਿਸਾਬ ਨਾਲ ਆਪਾਂ ਨੂੰ ਦੁੱਖ ਤਕਲੀਫ ਆਉਂਦੀ ਹੈ। ਹੁਣ ਵਾਹਿਗੁਰੂ ਜੀ ਆਪਾਂ ਨੂੰ ਜਿਹੜੀ ਇਹ ਦੁੱਖ ਤਕਲੀਫ ਹੈ ਜ਼ਿੰਦਗੀ ਦੇ ਵਿੱਚ ਆਉਣੀ ਕਿਉਂ ਜ਼ਰੂਰੀ ਆ? ਅਸਲ 'ਚ ਤੁਸੀਂ ਵਾਹਿਗੁਰੂ ਜੀ ਗੁਰਬਾਣੀ ਦੇ ਵਿੱਚ ਕਿਤੇ ਪੜ੍ਹਿਆ ਹੋਣਾ, ਕਥਾ ਵਿਚਾਰਕਾਂ ਕੋਲੋਂ ਕਦੇ ਕਥਾ ਸੁਣੀ ਹੋਣੀ ਹੈ ਕਿ ਜਿਹੜਾ ਆਪਾਂ ਨੂੰ ਜਿਹੜਾ ਮਨੁੱਖਾ ਜਨਮ ਮਿਲਿਆ, ਠੀਕ ਹੈ, ਇਹ ਇੱਕ ਸ੍ਰੇਸ਼ਟ ਜਨਮ ਮੰਨਿਆ ਗਿਆ। ਕਿਉਂ ਸ੍ਰੇਸ਼ਟ ਜਨਮ ਮੰਨਿਆ ਗਿਆ ਇਹ? ਕਿਉਂਕਿ ਕਹਿੰਦੇ ਨੇ ਕਿ ਇਹ 84 ਜੂਨਾਂ ਤੋਂ ਬਾਅਦ ਆਪਾਂ ਨੂੰ ਮਿਲਦਾ। ਕਿਉਂ ਮਿਲਦਾ? ਕਿਉਂਕਿ ਇਹਦੇ ਵਿੱਚ ਫਿਰ ਕਿਹਾ ਜਾਂਦਾ, ਜਿਹੜਾ ਮਨੁੱਖਾ ਜਨਮ ਹੈ ਉਹਦੇ ਆਪਣਾ ਸਾਰੇ ਕੁਝ ਹੱਥ ਹੁੰਦਾ, ਠੀਕ ਹੈ, ਕਿਸੇ ਤਰ੍ਹਾਂ ਦਾ ਵੀ ਉਹ ਕੰਮ ਕਰ ਸਕਦਾ। ਅਤੇ ਮਨੁੱਖਾ ਜਨਮ ਆਪਾਂ ਨੂੰ ਤਾਂ ਮਿਲਦਾ ਤਾਂ ਜੋ ਆਪਾਂ ਪਰਮਾਤਮਾ ਦੀ ਭਗਤੀ ਕਰ ਸਕੀਏ, ਚੰਗੇ ਕਰਮ ਕਰੀਏ, ਗੁਰਬਾਣੀ ਨਾਲ ਜੁੜੀਏ, ਪਰਮ ਅਕਾਲ ਪੁਰਖ ਦਾ ਨਾਮ ਧਿਆਈਏ, ਨਾਮ ਸਿਮਰਨ ਕਰੀਏ, ਤਾਂ ਜੋ ਆਪਣਾ ਜਿਹੜਾ ਜਨਮ ਮਰਨ ਦਾ ਗੇੜ ਇਹ ਕੱਟਿਆ ਜਾਵੇ, ਠੀਕ ਹੈ। ਅਤੇ ਮਨੁੱਖਾ ਜਨਮ ਨੂੰ ਸ੍ਰੇਸ਼ਟ ਇਸ ਕਰਕੇ ਮੰਨਿਆ ਜਾਂਦਾ ਹੈਗਾ ਕਿਉਂਕਿ ਕੋਈ ਵੀ ਜੂਨ ਤੁਸੀਂ ਵਾਹਿਗੁਰੂ ਜੀ ਦੇਖੋਗੇ, ਉਹਨੂੰ ਇੰਨੀ ਜ਼ਿਆਦਾ ਜਿਹੜੀਆਂ ਸ਼ਕਤੀਆਂ, ਪਾਵਰ ਸ਼ਕਤੀਆਂ ਉਹਦੇ ਕੋਲ ਨਹੀਂ ਜਿੰਨੀਆਂ ਮਨੁੱਖਾ ਜਨਮ ਕੋਲ ਹੈ। ਅਤੇ ਜੇਕਰ ਹੁਣ ਆਪਾਂ ਨਾਮ ਸਿਮਰਨ ਦੀ ਗੱਲ ਕਰੀਏ ਤਾਂ ਵਾਹਿਗੁਰੂ ਜੀ ਤੁਸੀਂ ਦੇਖਿਆ ਹੋਣਾ ਕਿ ਗੁਰੂ ਘਰਾਂ ਦੇ ਵਿੱਚ ਇੱਕ ਮਨੁੱਖ ਹੀ ਹੈ ਜਿਹਨੂੰ ਜਾਣ ਦੀ ਪੂਰੀ ਤਰ੍ਹਾਂ ਆਗਿਆ ਹੁੰਦੀ ਹੈ, ਠੀਕ ਹੈ। ਉਹ ਨਹਾ ਧੋ ਕੇ ਆਪਣਾ ਪਵਿੱਤਰ ਹੋ ਕੇ ਗੁਰੂ ਘਰ ਦੇ ਵਿੱਚ ਜਾ ਸਕਦਾ, ਕਿੰਨਾ ਟਾਈਮ ਮਰਜ਼ੀ ਬੈਠ ਸਕਦਾ ਉੱਥੇ, ਪਾਠ ਪੂਜਾ ਕਰ ਸਕਦਾ ਉੱਥੇ, ਬਾਣੀ ਪੜ੍ਹ ਸਕਦਾ ਉੱਥੇ, ਸੇਵਾ ਕਰ ਸਕਦਾ, ਠੀਕ ਹੈ। ਹੁਣ ਉਸ ਤੋਂ ਇਲਾਵਾ ਦੇਖੋ ਜਿੰਨੀਆਂ ਵੀ ਜੂਨਾਂ, ਜੇਕਰ ਹੁਣ ਉੱਥੇ ਕੋਈ ਕੁੱਤਾ ਜਾ ਵੜਦਾ, ਆਪਾਂ ਕੋਈ ਬੈਠਣ ਦਿੰਦੇ ਹਾਂ? ਜੇ ਕੋਈ ਗਾਂ ਮੱਝ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜੂਨ ਹੈ, ਠੀਕ ਹੈ, ਉਹਨੂੰ ਭਜਾਉਂਦੇ ਹਾਂ। ਇੱਕ ਇਕੱਲਾ ਮਨੁੱਖਾ ਜਨਮ ਹੀ ਹੈ ਜਿਹੜਾ ਵੀ ਜਾ ਕੇ ਵਧੀਆ ਅਕਾਲ ਪੁਰਖ ਦੀ ਭਗਤੀ ਕਰ ਸਕਦਾ ਹੈਗਾ, ਠੀਕ ਹੈ। ਤਾਂ ਆਉਂਦੇ ਆਪਾਂ ਆਪਣੇ ਟੋਪਿਕ 'ਤੇ। ਅਤੇ ਹੁਣ ਜਿਹੜੇ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਦੁੱਖ ਕਿਉਂ ਆਉਂਦੇ ਆ, ਠੀਕ ਹੈ। ਜਿਹੜੇ ਮਨੁੱਖਾ ਜਨਮ ਆਪਾਂ ਨੂੰ ਪਰਮਾਤਮਾ ਨੇ ਤਾਂ ਦਿੱਤਾ ਕਿ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਆਪਣਾ ਜਿਹੜਾ ਜਨਮ ਮਰਨ ਦਾ ਗੇੜ ਨੂੰ ਉਹਨੂੰ ਖਤਮ ਕੀਤਾ ਜਾ ਸਕੇ, ਠੀਕ ਹੈ। ਅਤੇ ਪਰ ਜਦੋਂ ਆਪਾਂ ਜਨਮ ਲੈ ਲੈਂਦੇ ਹਾਂ ਤਾਂ ਦੁਨੀਆ ਇੰਨੀ ਕੁ ਰੰਗੀਲੀ ਲੱਗਦੀ ਆ ਆਪਾਂ ਨੂੰ ਕਿ ਆਪਾਂ ਦੁਨੀਆ ਦੀਆਂ ਜ਼ਿੰਮੇਵਾਰੀਆਂ ਵਿੱਚ, ਠੀਕ ਹੈ, ਇੱਥੋਂ ਦੇ ਜਿਹੜਾ ਰੰਗਲਾਪਨ ਹੁੰਦਾ ਉਹਦੇ ਵਿੱਚ ਆਪਾਂ ਇੰਨੇ ਗਵਾਚ ਜਾਂਦੇ ਕਿ ਪਰਮਾਤਮਾ ਨੂੰ ਆਪਾਂ ਭੁੱਲ ਜਾਂਦੇ ਹਾਂ। ਹੁਣ ਜਿੰਨੇ ਤੱਕ ਆਪਾਂ ਨੂੰ ਕੋਈ ਦੁੱਖ ਨਹੀਂ ਆਉਂਦਾ, ਕੋਈ ਵੀ ਇਨਸਾਨ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਇਸ ਕਰਕੇ ਦੁੱਖ ਜ਼ਿੰਦਗੀ ਵਿੱਚ ਆਉਣੇ ਜ਼ਰੂਰੀ ਤਾਂ ਹੈ ਕਿ ਆਪਾਂ ਪਰਮਾਤਮਾ ਨਾਲ ਜੁੜੇ ਰਹੀਏ, ਪਰਮਾਤਮਾ ਨੂੰ ਆਪਾਂ ਯਾਦ ਰੱਖੀਏ, ਗੁਰਬਾਣੀ ਨਾਲ ਜੁੜੀਏ, ਠੀਕ ਹੈ। ਜੇਕਰ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਉਣਗੇ ਨਾ, ਤਾਂ ਕੋਈ ਵੀ ਗੁਰੂ ਮਹਾਰਾਜ ਨੂੰ ਯਾਦ ਨਹੀਂ ਕਰੂਗਾ, ਠੀਕ ਹੈ। ਕੋਈ ਕੋਈ ਹੁੰਦਾ ਗੁਰਮੁਖ ਪਿਆਰਾ ਕੋਈ ਜਿਹਦੇ 'ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਕੋਈ ਰੱਬੀ ਰੂਹ ਹੁੰਦੀ ਹੈ ਜਿਹਨੂੰ ਬਹੁਤ ਜ਼ਿਆਦਾ ਚੀਜ਼ਾਂ ਮਤਲਬ ਮੋਹ ਮਾਇਆ ਮਿਲ ਜਾਂਦਾ ਹੈਗਾ, ਹਰ ਤਰ੍ਹਾਂ ਦਾ ਉਹਨੂੰ ਸਹੂਲਤ ਮਿਲ ਜਾਂਦੀ, ਹਰ ਤਰ੍ਹਾਂ ਦਾ ਸੁੱਖ ਉਹਨੂੰ ਮਿਲਦਾ, ਉਹ ਪਰਮਾਤਮਾ ਨੂੰ ਯਾਦ ਕਰਦਾ। ਤਾਂ ਇਹੋ ਜਿਹੀ ਵਾਹਿਗੁਰੂ ਜੀ ਕੋਈ ਕੁ ਰੂਹ ਹੁੰਦੀ ਹੈ, ਕੋਈ ਰੱਬੀ ਰੂਹ ਇਹੋ ਜਿਹਾ, ਕੋਈ ਗੁਰਮੁਖ ਪਿਆਰਾ ਇਹੋ ਜਿਹਾ ਕੋਈ ਕੁ ਹੁੰਦਾ ਜਿਹਨੂੰ ਸਾਰਾ ਸੁੱਖ ਮਿਲਦਾ ਹੈਗਾ, ਬਹੁਤ ਪੈਸਾ ਮਿਲਦਾ, ਅਤੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਪਰਮਾਤਮਾ ਦੀ ਭਗਤੀ ਕਰਦਾ। ਪਰ ਅਕਸਰ ਵਾਹਿਗੁਰੂ ਜੀ, ਜਿਵੇਂ ਹੀ ਆਪਾਂ ਨੂੰ ਕੋਈ ਸੁੱਖ ਮਿਲਦਾ ਤਾਂ ਆਪਾਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਠੀਕ ਹੈ। ਅਤੇ ਜਿਹਨੂੰ ਜ਼ਿੰਦਗੀ ਦੇ ਵਿੱਚ ਬਿਲਕੁਲ ਦੁੱਖ ਨਹੀਂ ਆਉਂਦੇ ਗੇ, ਤਾਂ ਉਹ ਪਰਮਾਤਮਾ ਤੋਂ ਬਹੁਤ ਦੂਰ ਹੋ ਜਾਂਦਾ। ਇਸ ਕਰਕੇ ਵਾਹਿਗੁਰੂ ਜੀ, ਦੁੱਖ ਬਹੁਤ ਜ਼ਰੂਰੀ ਹੈ। ਦੇਖੋ ਤੁਸੀਂ ਦੁਨੀਆ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਆਸੇ-ਪਾਸੇ ਦੀਆਂ ਉਦਾਹਰਨਾਂ ਦੇਖੋਗੇ, ਤੁਸੀਂ ਆਪਣੇ ਆਪ ਨੂੰ ਦੇਖ ਲਓ, ਜਦੋਂ ਵੀ ਆਪਾਂ ਨੂੰ ਕੋਈ ਦੁੱਖ ਆਉਂਦਾ ਤਾਂ ਆਪਾਂ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਹਾਂ, ਜਾ ਕੇ ਨੱਕ ਰਗੜਦੇ ਹਾਂ, ਇੰਨੇ ਦਿਨ ਅਸੀਂ ਪਾਠ ਕਰਾਂਗੇ, ਨਿਤਨੇਮ ਕਰਾਂਗੇ, ਅੰਮ੍ਰਿਤ ਵੇਲਾ ਸੰਭਾਲਾਂਗੇ। ਜਦੋਂ ਵਾਹਿਗੁਰੂ ਜੀ ਉਹ ਆਪਣਾ ਜਿਹੜਾ ਦੁੱਖ ਕੱਟਿਆ ਜਾਂਦਾ, ਹੌਲੀ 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 ਹੌਲੀ, ਅੱਜ ਹੋਰ ਕੱਲ੍ਹ ਹੋਰ, ਹੌਲੀ ਹੌਲੀ ਆਪਣਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈਗਾ, ਠੀਕ ਹੈ। ਤਾਂ ਕਹਿੰਦੇ ਹੁੰਦੇ ਆ, ਕਹਿੰਦੇ ਨਾ ਵੀ ਜਦੋਂ ਇਨਸਾਨ ਨੂੰ ਪੈਸਾ ਮਿਲਦਾ ਨਾ, ਤਾਂ ਉਹ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਭੁੱਲਦਾ, ਠੀਕ ਹੈ। ਸਭ ਤੋਂ ਪਹਿਲਾਂ ਉਹ ਪਰਮਾਤਮਾ ਨੂੰ ਹੀ ਭੁੱਲਦਾ ਹੈਗਾ, ਕਿਉਂਕਿ ਹਰ ਇੱਕ ਮਨੁੱਖ ਜਿਹਨੂੰ ਪੈਸਾ ਮਿਲਦਾ, ਜਿਹਦਾ ਕੋਈ ਕੰਮ ਚੱਲਦਾ, ਬਿਜ਼ਨਸ ਚੱਲਦਾ, ਉਹ ਇਹ ਗੱਲ ਸੋਚਦਾ ਕਿ ਇਹ ਮੇਰੀ ਮਿਹਨਤ ਹੈ, ਠੀਕ ਹੈ। ਪਰ ਆਪਾਂ ਉੱਥੇ ਇਹ ਨਹੀਂ ਸੋਚਦੇ ਕਿ ਵਾਹਿਗੁਰੂ ਜੀ ਆਪਾਂ ਕੁਛ ਨਹੀਂ ਕਰ ਸਕਦੇ ਗੇ ਪਰਮਾਤਮਾ ਤੋਂ ਬਿਨਾਂ, ਠੀਕ ਹੈ। ਜੇਕਰ ਆਪਾਂ ਆਪਣੀਆਂ ਇੱਛਾਵਾਂ ਨੂੰ ਪਰਮਾਤਮਾ ਨਾਲ ਜੋੜ ਕੇ ਚੱਲਾਂਗੇ, ਪਰਮਾਤਮਾ ਦੀ ਇੱਛਾ ਦੇ ਨਾਲ ਜੋੜ ਕੇ ਚੱਲਾਂਗੇ, ਤਾਂ ਆਪਣੀਆਂ ਇੱਛਾਵਾਂ ਵੀ ਜ਼ਰੂਰ ਪੂਰੀਆਂ ਹੋਣਗੀਆਂ। ਜੇਕਰ ਵਾਹਿਗੁਰੂ ਜੀ, ਗੁਰੂ ਮਹਾਰਾਜ ਨੇ ਆਪਾਂ ਨੂੰ ਤੰਦਰੁਸਤੀ ਬਖਸ਼ੀ ਹੈ, ਤਾਂ ਆਪਾਂ ਆਪਣਾ ਬਿਜ਼ਨਸ ਕਰ ਰਹੇ ਹਾਂ, ਠੀਕ ਹੈ। ਪਰਮਾਤਮਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਰਮਾਤਮਾ ਦਾ ਰੋਲ ਹੈ ਆਪਣੀ ਜ਼ਿੰਦਗੀ ਦੇ ਵਿੱਚ। ਅਤੇ ਦੁੱਖ ਆਪਾਂ ਨੂੰ ਇਸੇ ਕਰਕੇ ਹੀ ਆਉਂਦੇ ਹੈ ਕਿ ਆਪਾਂ ਨੂੰ ਪਰਮਾਤਮਾ ਯਾਦ ਰਹੇ, ਠੀਕ ਹੈ। ਥੋੜ੍ਹਾ ਥੋੜ੍ਹਾ ਦੁੱਖ ਤਾਂ ਆਉਣਾ ਜ਼ਰੂਰੀ ਹੈ ਕਿ ਆਪਾਂ ਨੂੰ ਪਰਮਾਤਮਾ ਨਾਲ ਆਪਾਂ ਜੁੜੇ ਰਹੀਏ ਪਰਮਾਤਮਾ ਨਾਲ। ਜੇਕਰ ਕਿਸੇ ਇਨਸਾਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਤਾਂ ਵਾਹਿਗੁਰੂ ਜੀ ਪਰਮਾਤਮਾ ਨੂੰ ਭੁੱਲ ਜਾਂਦਾ ਹੈਗਾ। ਕਿ ਜਿਵੇਂ ਇੱਕ ਵਾਰੀ ਨਾ ਇੱਕ ਪਾਠੀ ਸੀ, ਠੀਕ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਗੁਰੂ ਘਰਾਂ ਦੇ ਵਿੱਚ ਹੁੰਦੇ ਆ ਹੈ ਨਾ ਗ੍ਰੰਥੀ, ਅਤੇ ਉਹਨਾਂ ਦੀ ਇੰਨੀ ਜ਼ਿਆਦਾ ਆਮਦਨ ਨਹੀਂ ਹੁੰਦੀ, ਉਹਨਾਂ ਦੀ ਇੰਨੀ ਜ਼ਿਆਦਾ ਤਨਖਾਹ ਨਹੀਂ ਹੁੰਦੀ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰਾਂ ਹੁੰਦੇ ਆ। ਅਤੇ ਜਿਹੜੇ ਆਮ ਪਿੰਡਾਂ ਵਾਲੇ ਹੁੰਦੇ ਹੈ ਨਾ, ਕੋਈ ਇਤਿਹਾਸਿਕ ਨਹੀਂ, ਜਿੱਥੇ ਜਿਹੜੇ ਆਮ ਹੁੰਦੇ ਹੈ ਨਾ, ਤਾਂ ਉਹਨਾਂ ਦੀ ਇੰਨੀ ਆਮਦਨ ਨਹੀਂ ਹੁੰਦੀ, ਉਹਨਾਂ ਦਾ ਗੁਜ਼ਾਰਾ ਕਿਤੇ ਮਸਾਂ ਕੋਈ ਚੱਲਦਾ ਹੈ ਨਾ।
ਤਾਂ ਉਹ ਬੜੇ ਰੱਬ ਦੇ ਪਿਆਰੇ ਸੀਗੇ, ਸਾਰਾ ਪਰਿਵਾਰ ਬਹੁਤ ਉਹ ਸੇਵਾ ਕਰਦਾ ਸੀ ਪਰਮਾਤਮਾ ਦੀ, ਠੀਕ ਹੈ। ਅੰਮ੍ਰਿਤ ਵੇਲਾ ਉੱਠਣਾ ਉਹਨਾਂ ਨੇ, ਗੁਰੂ ਮਹਾਰਾਜ ਦੀ ਸਾਫ਼ ਸਫਾਈ ਕਰਨੀ, ਸੇਵਾ ਕਰਨੀ, ਬਹੁਤ ਵਧੀਆ ਤਰੀਕੇ ਨਾਲ ਉਹ ਸੰਭਾਲ ਰਹੇ ਸੀਗੇ। ਤਾਂ ਇੱਕ ਵਾਰੀ ਕੀ ਹੋਇਆ ਕਿ ਗੁਰੂ ਮਹਾਰਾਜ ਨੇ ਉਹਨਾਂ 'ਤੇ ਕਿਰਪਾ ਕਰ ਦਿੱਤੀ ਅਤੇ ਉਹਨਾਂ ਦੀ 2 ਕਰੋੜ ਦੀ ਲਾਟਰੀ ਨਿਕਲ ਆਈ, ਠੀਕ ਹੈ। ਤਾਂ ਜਦੋਂ ਵਾਹਿਗੁਰੂ ਜੀ 2 ਕਰੋੜ ਦੀ ਲਾਟਰੀ ਨਿਕਲੀ, ਠੀਕ ਹੈ, ਅਤੇ ਟੈਕਸ ਵਗੈਰਾ ਕੱਟ ਕੇ ਜਿੰਨੇ ਪੈਸੇ ਮੰਨ ਲਓ ਮੇਰੇ ਹਿਸਾਬ ਨਾਲ 1 ਕਰੋੜ ਅਤੇ 75 ਲੱਖ ਰੁਪਏ ਦੇ ਕਰੀਬ ਉਹਨਾਂ ਦੇ ਖਾਤੇ ਵਿੱਚ ਜਦੋਂ ਪਿਆ ਹੋਣਾ, ਹੈ ਨਾ। ਚਲੋ, ਤਾਂ ਜਦੋਂ ਵਾਹਿਗੁਰੂ ਜੀ ਉਹਨਾਂ ਦੇ ਖਾਤੇ 'ਚ ਪੈਸੇ ਆਏ, ਹੈ ਨਾ, ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਉੱਥੋਂ ਆਪਦੀ ਜਿਹੜਾ ਘਰ ਚੇਂਜ ਕੀਤਾ, ਠੀਕ ਹੈ। ਉੱਥੇ ਜਿਹੜੇ ਗੁਰੂ ਘਰ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ ਕਿ ਗ੍ਰੰਥੀ ਜਿਹੜੇ ਗੁਰੂ ਘਰ ਦੇ ਵਿੱਚ ਹੀ ਰਹਿੰਦੇ ਉੱਥੇ, ਹੈ ਨਾ। ਤਾਂ ਸਭ ਤੋਂ ਪਹਿਲਾਂ ਉਹਨੇ ਪਿੰਡ ਵਾਲਿਆਂ ਨੂੰ ਜਵਾਬ ਦਿੱਤਾ। ਉਹਨਾਂ ਨੇ ਪਿੰਡ ਵਾਲਿਆਂ ਨੂੰ ਜਵਾਬ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਆਪਦਾ ਘਰ ਬਣਾਊਂਗਾ, ਮੈਂ ਆਪਦੀ ਘਰ ਕੋਠੀ ਵਿੱਚ ਰਹੂੰਗਾ, ਠੀਕ ਹੈ, ਮੈਂ ਇੱਥੇ ਨਹੀਂ ਰਹਿਣਾ ਅਤੇ ਮੇਰੇ ਕੋਲ ਹੁਣ ਸੇਵਾ ਨਹੀਂ ਹੁੰਦੀ। ਦੇਖੋ ਤੁਸੀਂ, ਹਜੇ ਉਹਦੇ ਅਕਾਊਂਟ ਦੇ ਵਿੱਚ ਹਜੇ ਪੈਸਾ ਪਿਆ ਹੀ ਸੀਗਾ, ਠੀਕ ਹੈ। ਤਾਂ ਉਹ ਗੱਲ ਹੈ ਵਾਹਿਗੁਰੂ ਜੀ, ਜਦੋਂ ਆਪਾਂ ਨੂੰ ਸੁੱਖ ਮਿਲ ਜਾਂਦਾ ਨਾ, ਤਾਂ ਫਿਰ ਆਪਾਂ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਭੁੱਲਦੇ ਹਾਂ, ਠੀਕ ਹੈ। ਇਸੇ ਕਰਕੇ ਗੁਰੂ ਮਹਾਰਾਜ ਨੇ ਦੁੱਖ ਬਣਾਏ ਆ, ਠੀਕ ਹੈ, ਤਾਂ ਜੋ ਆਪਾਂ ਨੂੰ ਪਰਮਾਤਮਾ ਯਾਦ ਆਉਂਦਾ ਰਹੇ, ਠੀਕ ਹੈ। ਅਤੇ ਵਾਹਿਗੁਰੂ ਜੀ, ਗੁਰੂ ਮਹਾਰਾਜ ਨੇ ਮੇਰੇ 'ਤੇ ਵੀ ਕਿਰਪਾ ਕੀਤੀ ਹੈ। ਕੁਛ ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਆਈਆਂ, ਜਿਹਦੇ ਕਰਕੇ ਗੁਰੂ ਮਹਾਰਾਜ ਦੇ ਲੜ ਲੱਗੇ ਹਾਂ, ਠੀਕ ਹੈ। ਅਤੇ ਪਰਮਾਤਮਾ ਇਸੇ ਤਰ੍ਹਾਂ ਕਿਰਪਾ ਰੱਖੇ, ਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ ਇਸੇ ਤਰ੍ਹਾਂ ਲਾ ਕੇ ਰੱਖਣ, ਗੁਰਬਾਣੀ ਦੇ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।